ਪਹਿਲੇ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਾਂਗਾ, ਪ੍ਰੈਸ ਕਲੱਬ ਦਾ ਵੀ, ਤੇ ਜਿੱਦਾਂ ਅੱਜ ਅਸੀਂ ਤੁਹਾਡੇ ਨਾਲ ਰੱਖਿਆ ਸੀ, ਸਮਾਂ ਲਿਆ ਸੀ, ਦਿੱਤਾ ਸੀਗਾ ਤੁਹਾਡੇ ਨਾਲ ਰੂਬਰੂ ਹੋਣ ਦਾ, ਤੁਸੀਂ ਸਾਨੂੰ ਸਮਾਂ ਦਿੱਤਾ। ਤੇ ਮੈਂ ਬਤੌਰ SHO ਇੱਥੇ ਫਿਲੌਰ ਜੁਆਇਨ ਕੀਤਾ ਹੈ। ਤੇ ਸਾਡੀ ਪ੍ਰਾਇਓਰਟੀਜ਼ ਜੋ ਪੁਲਿਸ ਦੀ ਡੇ 1 ਤੋਂ ਹੀ ਚੱਲਦੀ ਹੈ, ਜਦ ਤੋਂ ਪੁਲਿਸ ਬਣੀ ਹੈ, ਸਾਡਾ ਤੇ ਕ੍ਰਾਈਮ ਦੇ ਅਗੇਂਸਟ ਹੀ ਸਭ ਤੋਂ ਮੇਨ ਮੋਟਿਵ ਤੇ ਹੀ ਹੈ ਕਿ ਸਾਡੇ ਏਰੀਆ ਦੇ ਵਿੱਚ ਬਿਲਕੁਲ ਕ੍ਰਾਈਮ ਦੇ ਉੱਤੇ ਨੱਥ ਪਾਈ ਜਾਏ। ਤੇ ਅੱਜ ਦੀ ਡੇਟ 'ਚ ਜਿਹੜਾ ਹੁਣ ਰੀਸੈਂਟਲੀ ਜਿਹੜਾ ਚੱਲ ਰਿਹਾ ਹੈ, ਉਹ ਡਰੱਗਸ ਦੇ ਉੱਤੇ ਹੈ। ਤੇ ਉਸ ਤੋਂ ਇਲਾਵਾ ਬਾਕੀ ਜਿੰਨੀ ਵੀ ਪੁਲਿਸਿੰਗ ਦੇ ਲਾਅ ਐਂਡ ਆਰਡਰ ਹੈ ਔਰ ਅਦਰਵਾਈਜ਼ ਜਿੰਨੇ ਵੀ ਸਾਡੇ ਏਰੀਏ ਦੇ ਨਾਗਰਿਕ ਹੈ, ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਸਾਡੀ ਹੈਗੀ ਹੈ। ਉਹਨੂੰ ਅਸੀਂ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਤੇ ਉਸ ਤੋਂ ਇਲਾਵਾ ਕ੍ਰਾਈਮ ਤਾਂ ਸਾਡੇ ਲਈ ਮਤਲਬ ਉਹ ਤਾਂ ਇੱਕ ਜ਼ਹਿਰ ਹੈ ਜਿਸ ਨੂੰ ਅਸੀਂ ਖਤਮ ਕਰਨ ਲਈ ਬੈਠੇ ਹਾਂ ਔਰ 24 ਆਵਰ ਬੈਠੇ ਹਾਂ, ਬਿਲਕੁਲ ਅਲਰਟ ਹੈਗੇ ਹਾਂ।
ਠੀਕ ਹੈ ਸਰ, ਜਿਹੜੇ ਮਾੜੇ ਅਨਸਰ ਜਿਹੜੇ ਇੱਥੇ ਐਕਟਿਵ ਹੈਗੇ, ਇਹ ਥੋੜੇ ਵਾਲੇ ਹੈਗੇ ਆ, ਪਹਿਲਾਂ ਵੀ ਕਾਫੀ ਸਫਾਇਆ ਕਰ ਗਏ ਇੱਥੇ ਜਿਹੜੇ SHO Sanjeev Kapoor ਸੀਗੇ, ਹੋਰ ਵੀ ਜਿਹੜੇ ਵਧੀਆ ਅਫਸਰ ਆਏ ਹੈਗੇ ਆ, ਉਹਨਾਂ ਨੇ ਸਫਾਇਆ ਕੀਤਾ। ਜਿਹੜੇ ਮਾੜੇ ਮੋਟੇ ਸਰ ਅਨਸਰ ਰਹਿ ਗਏ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਬੜੀ ਖੁਸ਼ੀ ਦੀ ਗੱਲ ਹੈ, ਤੁਸੀਂ ਪੱਤਰਕਾਰ ਸਾਹਿਬ, ਤੁਸੀਂ ਬੜੀ ਅੱਛੀ ਗੱਲ ਕੀਤੀ। ਸਾਡੇ ਬੜੇ ਕਾਬਿਲ ਪੁਲਿਸ ਅਫਸਰ ਸੰਜੀਵ ਕਪੂਰ ਜੀ ਦੇ ਬਾਰੇ ਤੁਸੀਂ ਦੱਸਿਆ ਕਿ ਉਹਨਾਂ ਨੇ ਬਹੁਤ ਸਫਾਇਆ ਕੀਤਾ ਹੈ ਤੇ ਜੋ ਤੁਸੀਂ ਦੱਸਿਆ ਕਿ ਥੋੜਾ ਬਹੁਤ ਰਹਿ ਗਿਆ ਹੈ, ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜੋ ਸਾਡੇ ਤੋਂ ਬਾਅਦ ਜਦੋਂ ਕੋਈ ਆਏਗਾ ਤੇ ਤੁਸੀਂ ਉਹਨਾਂ ਨੂੰ ਬੋਲੋਗੇ ਸੰਜੀਵ ਕਪੂਰ ਜੀ ਤੋਂ ਬਾਅਦ ਉਹ ਵੀ ਆਏ ਸੀ, ਰਹਿੰਦਾ ਖੁੰਦਾ ਉਹਨਾਂ ਨੇ ਵੀ ਕੀਤਾ ਸੀ ਕੰਮ ਤੇ ਉਹ ਸਾਰੇ ਖਤਮ ਕਰ ਦਿੱਤੇ ਸੀ। ਤੇ ਤੁਸੀਂ ਸਾਨੂੰ ਕੋਆਪਰੇਟ ਕਰਿਓ, ਮੀਡੀਆ ਨੂੰ ਮੈਂ ਕਹਾਂਗਾ ਤੁਸੀਂ ਸਾਨੂੰ ਜ਼ਰੂਰ ਕੋਆਪਰੇਟ ਕਰਿਓ ਜਿੰਨਾ ਵੱਧ ਤੋਂ ਵੱਧ ਕਰ ਸਕਦੇ ਹੋ, ਤੇ ਤੁਹਾਡੀ ਕੋਆਪਰੇਸ਼ਨ ਦੀ ਸਾਨੂੰ ਲੋੜ ਹੈ ਤੇ ਅਸੀਂ ਵੀ ਤੁਹਾਨੂੰ ਬਿਲਕੁਲ ਯਕੀਨ ਦਿਵਾਉਂਦੇ ਹਾਂ। ਤੇ ਜੋ ਤੁਸੀਂ ਸਾਨੂੰ ਇਨਫੋਰਮੇਸ਼ਨ ਦੋਗੇ, ਜਿੱਦਾਂ ਸਾਨੂੰ ਤੁਸੀਂ, ਕਿਉਂਕਿ ਤੁਹਾਨੂੰ ਕਾਫੀ ਕੁਝ, ਤੁਸੀਂ ਏਰੀਆ ਦਾ ਬੈਸਟ ਨੋਇੰਗ ਪਰਸਨ ਤੁਸੀਂ ਹੋ, ਤੇ ਤੁਸੀਂ ਸਾਨੂੰ ਜਿੱਦਾਂ ਹੀ ਸਾਨੂੰ ਵੀ ਦੱਸੋਗੇ, ਅਸੀਂ ਉਸ ਹਿਸਾਬ ਨਾਲ ਪੂਰਾ ਨੱਥ ਪਾਵਾਂਗੇ।